ਚੱਲ ਵੀ।
ਚੱਲੀਏ ਜੀ।
ਚਲੋ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਇੱਕ ਬੇਨਤੀ ਕਰਦੇ ਹਾਂ ਜੋ ਕਿ ਸਾਰਿਆਂ ਨੂੰ ਬਹੁਤ ਬੜੀ ਦੁੱਖ ਦਰਦ ਦੀ ਗੱਲ ਹੈ, ਕਿਉਂਕਿ ਜਿੰਨੀ ਗਰੀਬ ਦੀ ਰਿਜ਼ਕ ਰੋਟੀ ਸੀ ਉਹ ਅੱਜ ਖਤਮ ਹੋ ਗਈ। ਕਿਉਂਕਿ ਅਸੀਂ ਖੜੇ ਹਾਂ ਅੱਜ ਲੌਂਗੋਵਾਲ ਮੰਡੀ ਦੇ ਵਿੱਚ ਵੀ ਹਰੇਕ ਗਰੀਬ ਅਮੀਰ ਮੰਡੀ ਚ ਆਉਂਦਾ, ਕੋਈ ਮੇਮਣਾ ਲੈਂਦਾ, ਕੋਈ ਵੇਚਦਾ, ਕੋਈ ਦੁਕਾਨਦਾਰ ਚਾਹ ਪਿਆਉਂਦਾ, ਕੋਈ ਠੰਡਾ ਤੱਤਾ ਪਿਆਉਂਦਾ, ਕੋਈ ਭਾੜਾ ਲਾਉਂਦਾ ਗੱਡੀਆਂ ਦਾ ਤੇ ਕੋਈ ਢੋ ਢਵਈਆ ਕਰਦਾ। ਵੀ ਸਾਨੂੰ ਅੱਜ ਇੱਕ ਪੰਜਾਬ ਦੀ ਜੋ ਵੱਡੇ ਲੈਵਲ ਤੇ ਮੰਡੀ ਸੀ ਤੁੰਗ ਵਾਲੀ ਪਿੰਡ ਦੇ ਵਿੱਚ ਲੱਗੀ ਹੋਈ, ਸਾਨੂੰ ਉਹਦਾ ਬੜਾ ਦੁੱਖ ਆਇਆ ਸਾਰਿਆਂ ਨੂੰ। ਸਾਰੇ ਚਰਨੇ ਬਾਈ ਹੋਰੀ ਖੜੇ ਨੇ, ਸਾਰੇ ਪੋਪੀ ਹੋਰੀ ਖੜੇ ਨੇ, ਸਾਰੇ ਸਾਡੇ ਪਾਲੀ ਧਾਲੀ ਖੜੇ ਨੇ, ਸਾਰੇ ਸਾਡੇ ਵੀਰ ਚੈਨਲ ਵਾਲੇ ਖੜੇ ਨੇ ਜਿਹੜੇ ਕਿ ਆਪਦਾ ਰੋਟੀ ਰਿਜ਼ਕ ਚਲਾਉਂਦੇ ਨੇ ਚੈਨਲਾਂ ਰਾਹੀਂ, ਮੰਡੀਆਂ 'ਚ ਵੀਡੀਓ ਰਾਹੀਂ ਲੋਕਾਂ ਤਾਈਂ ਸਾਰੀ ਤੁਰਤ ਰੋਜ਼ ਦੀ ਖਬਰ ਪਹੁੰਚਾਉਂਦੇ ਨੇ ਜਿਹੜੇ ਦੇਸਾਂ ਪ੍ਰਦੇਸਾਂ ਦੇ ਵਿੱਚ। ਤੇ ਹੱਥ ਬੰਨ੍ਹ ਕੇ ਸਾਨੂੰ ਇਹੀ ਬੇਨਤੀ ਹੈ ਵੀ ਜਿਵੇਂ ਵੀ ਸਾਡੀ ਉਹ ਮੰਡੀ ਚੱਲਦੀ ਸੀ, ਉਸੇ ਤਰ੍ਹਾਂ ਸਾਰੀ ਪਬਲਿਕ ਨੂੰ ਅਸੀਂ ਪਿੰਡਾਂ ਦੇ ਪਿੰਡਾਂ ਨੂੰ ਹੱਥ ਬੰਨ੍ਹ ਕੇ ਕਹਿੰਦੇ ਆ ਵੀ ਮੰਡੀ ਡਾਕਟਰ ਸਾਹਿਬ ਦੀ ਨਹੀਂ ਸੀ, ਉਹ ਮੰਡੀ ਸਾਡੀ ਗਰੀਬਾਂ ਦੀ ਸੀ, ਉਹ ਲੋਕਾਂ ਦੀ ਮੰਡੀ ਸੀ, ਪਬਲਿਕ ਦੀ ਮੰਡੀ ਸੀ।
ਲੋਕਾਂ ਦੀ ਮੰਡੀ।
ਵੀ ਪਬਲਿਕ ਨੂੰ ਉਸੇ ਤਰ੍ਹਾਂ ਉਹ ਮੰਡੀ ਦਾ ਅਧਿਕਾਰ ਦਿੱਤਾ ਜਾਵੇ, ਮੰਡੀ ਉਸੇ ਤਰ੍ਹਾਂ ਚੱਲੇ।
ਗੱਲ ਕਰ ਲਈ ਫਿਰ ਭੱਜਾਵੇਗਾ।
ਸਾਨੂੰ ਬਹੁਤ ਬੜੀ ਖੁਸ਼ੀ ਦੀ ਗੱਲ ਹੈ ਵੀ ਤੁਸੀਂ ਮੌਜਾਂ ਕਰੋ ਸਾਰੇ ਪਿੰਡਾਂ ਵਾਲੇ ਨਵੇਂ ਨੇੜੇ ਦੇ ਜਿੰਨੇ ਤੁੰਗ ਵਾਲੀ ਦੇ ਲਵੇ ਹੋ, ਵੀ ਮੌਜ ਕਰੋ, ਰਸੋਂ ਬਸੋਂ, ਸਾਡੀ ਮੰਡੀ ਚਲਾ ਦਿਓ ਬਾਈ। ਤੁਹਾਡੇ ਮਹਾਰਾਜ ਪਰਿਵਾਰਾਂ 'ਚ ਖੈਰ ਸੁੱਖ ਸ਼ਾਂਤੀ ਰੱਖੇ, ਮਹਾਰਾਜ ਤੁਹਾਡੀ ਵੀ ਕਿਰਪਾ ਬੱਲੇ ਬੱਲੇ ਰੱਖੇ ਤੇ ਤੁਹਾਡੀ ਤੁੰਗ ਵਾਲੀ ਦੀ ਵੀ ਬੱਲੇ ਬੱਲੇ ਰਹੇ ਤੇ ਡਾਕਟਰ ਸਾਹਿਬ ਦੀ ਵੀ ਬੱਲੇ ਬੱਲੇ ਰਹੇ, ਜਿਨ੍ਹਾਂ ਨੇ ਕਿ ਸਾਰੇ ਪੰਜਾਬ ਲੈਵਲ ਦੇ ਵਿੱਚ ਅੱਜ ਤੁੰਗ ਵਾਲੀ ਪਿੰਡ ਦਾ ਕਿੱਡਾ ਨਾਂ ਕੱਢਤਾ। ਦੁਨੀਆ ਕੋਨੇ-ਕੋਨੇ ਤੇ ਮੰਡੀਆਂ ਲਵਾਤੀਆਂ, ਕੋਨੇ-ਕੋਨੇ ਤੇ ਬੱਕਰੀਆਂ ਘਰ ਘਰ ਬਣਾਤੀਆਂ। ਜਿਹੜੀ ਕਿ ਬੱਕਰੀ ਨੂੰ ਅੱਜ ਜੰਗਲ ਦੇ ਵਿੱਚ ਕੋਈ ਪੁੱਛਦਾ ਨਹੀਂ ਸੀ 6-7 ਹਜ਼ਾਰ ਦੀ ਨੂੰ, ਉਸ ਬੱਕਰੀ ਨੂੰ ਅੱਜ 60, 70, 50 ਹਜ਼ਾਰ ਦੀ ਵਿਕਿਆਤੀ ਤੇ ਹਰੇਕ ਬੱਚੇ ਬੱਚੇ ਨੂੰ ਟ੍ਰੇਨਿੰਗ ਦੇਤੀ। ਕਿਸੇ ਬੱਚੇ ਨੂੰ ਅਸੀਂ ਮਾੜੇ ਕੰਮ ਤੇ ਨਹੀਂ ਲਾਇਆ, ਕੋਈ ਨਸ਼ੇ ਪੱਤੇ ਤੇ ਨਹੀਂ ਲਾਇਆ, ਅਸੀਂ ਵਪਾਰ ਲਾਈਨ ਦੇ ਰਾਹੀਂ ਲੈ ਕੇ ਗਏ ਹਾਂ। ਤੁੰਗ ਵਾਲੀ ਵਾਲਾ ਡਾਕਟਰ ਸਾਹਿਬ ਵੀ ਤੇ ਮੇਰੇ ਵੀਰ ਚਰਨੇ ਬਾਈ ਹੋਰੀ ਵੀ, ਜੋ ਮੰਡੀਆਂ ਦੇ ਨਿੱਤ ਦੇ ਸਦਾ ਵਪਾਰੀ ਨੇ, ਮੰਡੀਆਂ ਦੇ ਵਿੱਚ ਰਾਜ ਭਾਗ ਰੋਜ਼ ਲਾਉਂਦੇ ਨੇ, ਆਪਣੀਆਂ ਬੱਕਰੀਆਂ ਲਿਜਾ ਕੇ ਗੱਡੀਆਂ ਰਾਹੀਂ ਲੱਦ ਕੇ ਲਿਜਾਂਦੇ ਨੇ। ਤੇ ਸਾਡੇ ਤਰਸੇਮ ਸਿੰਘ ਧੂਰੀ ਵਾਲੇ ਤੇ ਬਾਈ ਆ ਹੋਰ ਚੈਨਲ ਵਾਲੇ ਜਿਨ੍ਹਾਂ ਦੇ ਕਿ ਮੈਂ ਨਾਂ ਨਹੀਂ ਜਾਣਦਾ, ਸਾਰੇ ਵੀਡੀਓ ਬਣਾਉਂਦੇ ਨੇ, ਵੀਡੀਓ ਦੇ ਰਾਹੀਂ ਤੁਹਾਨੂੰ ਸਭ ਦੇ ਰੂਬਰੂ ਕਰਾਉਂਦੇ ਨੇ। ਤੇ ਸਾਰਿਆਂ ਬਾਈਆਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਡੀ ਗਰੀਬਾਂ ਦੀ ਰਿਜ਼ਕ ਰੋਟੀ ਨਾ ਖੋਹੋ, ਵੀ ਜਿਵੇਂ ਵੀ ਮੰਡੀ ਚੱਲਦੀ ਆ ਉਸੇ ਤਰ੍ਹਾਂ ਚੱਲਦੀ ਰਹੇ। ਹੱਥ ਬੰਨ੍ਹ ਕੇ ਸਾਡਾ ਇਹ ਟੁਕੜਾ ਹੈ। ਧੰਨਵਾਦ ਤੁਹਾਨੂੰ। ਤੇ ਦੋ ਚਾਰ ਗੱਲਾਂ ਸਾਡੇ ਚਰਨੇ ਬਾਈ ਹੁਰੀ ਦੱਸਣਗੇ, ਪੋਪੀ ਵੀ ਬੈਠੇ ਨੇ, ਬਾਬੇ ਰਾਜੂ ਹੁਰੀ ਬੈਠੇ ਨੇ।
ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ।
ਅਸੀਂ ਇਹ ਬੇਨਤੀ ਕਰਦੇ ਹਾਂ ਬਾਈ ਜੀ ਸਰਕਾਰਾਂ ਅੱਗੇ ਵੀ, ਚਲੋ ਬੜੇ ਚਿਰ ਦੀ ਮਿਹਨਤ ਸੀ ਬਾਈ ਜੀ ਦੀ ਆਪਣੇ ਦੀ।
ਮਾੜਾ ਲਵੀ ਹੋ ਜਾਓ।
ਬੜਾ ਚਿਰ ਮਿਹਨਤ ਕਰਕੇ ਕੋਈ ਵੀ ਚੀਜ਼ ਆਪਾਂ ਜੇ ਮਕਾਨ ਵੀ ਬਣਾਉਂਦੇ ਆ ਬਾਈ ਜੀ, ਬੜੇ ਚਿਰਾਂ ਵਿੱਚ ਤਿਆਰ ਹੁੰਦਾ ਉਹ। ਇਹ ਜਿਹੜੀ ਮੰਡੀ ਸੀ ਨਾ ਬਾਈ ਜੀ, ਉਹਨਾਂ ਨੇ 7-8 ਸਾਲਾਂ ਦੇ ਵਿੱਚ ਬੜੀ ਬਹੁਤ ਔਖੀ ਚਲਾਈ ਹੋਈ ਹੈਗੀ। ਜਦੋਂ ਹੁਣ ਸਾਡੇ ਵਰਗਿਆਂ ਨੂੰ ਪਤਾ ਹੀ ਨਹੀਂ ਸੀ ਬਾਈ ਜੀ ਬੱਕਰੀ ਬਾਰੇ ਵੀ ਕੀ ਚੀਜ਼ ਹੁੰਦੀ ਆ ਬੱਕਰੀ। ਠੀਕ ਆ ਜੀ, ਅਸੀਂ ਮਾਲ ਚਾਰਦੇ ਹੀ ਘਰੇ ਆ ਕੇ ਸੁੱਤੇ ਰਹਿੰਦੇ ਸੀ, ਸਾਨੂੰ ਬੱਕਰੀ ਬਾਰੇ ਨੌਲੇਜ ਨਹੀਂ ਸੀ ਬਾਈ ਜੀ। ਇੱਕ ਜਿਹੜਾ ਸਾਡਾ ਮੇਨ ਮੁੱਦਾ ਸੀਗਾ ਵੀ ਕਿੱਥੋਂ ਅਸੀਂ ਸਟਾਰਟਿੰਗ ਕਰੀ ਆ, ਕਿਉਂਕਿ ਤੁੰਗ ਵਾਲੀ ਮੰਡੀ ਤੋਂ ਬਲਵਿੰਦਰ ਮਾਨ ਬਾਈ ਤੋਂ। ਠੀਕ ਆ ਜੀ ਗੱਲ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਬਾਈ ਜੀ ਜਿਵੇਂ ਸਰਕਾਰਾਂ ਨੇਗੀਆਂ, ਚਲੋ ਸਰਕਾਰਾਂ ਅੱਗੇ ਵੀ ਸਾਡੀ ਹੱਥ ਬੰਨ੍ਹ ਕੇ ਇਹੀ ਬੇਨਤੀ ਆ ਵੀ ਇਹ ਮੰਡੀਆਂ ਨੇ ਜਿਹੜੀਆਂ ਚੱਲਣੀਆਂ ਚਾਹੀਦੀਆਂ ਨੇਗੀਆਂ। ਇਹ ਬਾਈ ਜੀ ਜਿਵੇਂ ਗਰੀਬ ਜਨਤਾ ਹੋ ਗਈ, ਬਾਹਲੇ ਬੰਦੇ ਹੁਣ ਵੱਡੇ ਵੀ ਬਾਈ ਜੀ ਇਹ ਚੀਜ਼ ਦੇ ਵਿੱਚ ਪੈ ਗਏ। ਜੇ ਇਹ ਚੀਜ਼ ਦਾ ਚਾਨਣ ਹੋਇਆ ਬਾਈ ਜੀ ਤੁਹਾਡੇ ਥਰੂ, ਚੈਨਲ ਵਾਲੇ ਬਾਈਆਂ ਦੇ ਥਰੂ ਬਾਈ ਜੀ ਇਹ ਮੰਡੀਆਂ ਚੱਲਣ ਲੱਗੀਆਂ ਨੇਗੀਆਂ। ਤਾਂ ਬਲਵਿੰਦਰ ਮਾਨ ਦਾ ਇਹ ਸੀਗਾ ਵੀ ਦੁਨੀਆ ਹਰੇਕ ਵੀ, ਆਪਾਂ ਇਹ ਨਹੀਂ ਕਹਿੰਦੇ ਵੀ ਬਲਵਿੰਦਰ ਮਾਨ ਜੀ ਦੀ ਮੰਡੀ ਆ, ਉਹ ਬਲਵਿੰਦਰ ਮਾਨ ਜੀ ਦੀ ਮੰਡੀ ਨਹੀਂ ਬਾਈ, ਆਪਣੀ ਸਾਰੀ ਪਬਲਿਕ ਦੀ ਮੰਡੀ ਆ ਉਹ। ਵਪਾਰੀਆਂ ਦੀ ਮੰਡੀ ਲਾ ਲਓ ਬਾਈ, ਚੈਨਲ ਵਾਲਿਆਂ ਦੀ ਮੰਡੀ ਲਾ ਲਓ, ਠੀਕ ਆ ਜੀ। ਜੋ ਵੀ ਗਰੀਬ ਜਨਤਾ ਸੀ ਆਪਣੀ, ਜਿਵੇਂ ਅੱਜ ਕਿਸੇ ਕੋਲੇ ਬਾਈ ਜੀ ਆਪਾਂ ਕਹਿੰਦੇ ਆ ਵੀ ਮੱਝ ਆ, ਮੱਝ 70-80 ਹਜ਼ਾਰ ਦੀ, ਅਗਲਾ ਕਹਿੰਦਾ ਮੇਰੇ ਤੋਂ ਨਹੀਂ ਲਈ ਜਾਣੀ। ਅੱਜ ਆਪਾਂ 15,000 ਰੁਪਈਆ ਪਾ ਕੇ ਮੰਡੀ ਦੇ ਵਿੱਚ ਜਾਂਦੇ ਆ ਜੀ, ਕੋਈ ਨਾ ਕੋਈ ਸਾਧਨ ਕਰਕੇ ਲਿਆਉਂਦੇ ਉੱਥੋਂ। 500-700 ਰੁਪਈਆ ਦਿਹਾੜੀ ਵਾਲਾ ਮਸਲਾ ਕਰਕੇ ਬਾਈ ਜੀ ਘਰੇ ਆ ਜਾਂਦੇ ਸੀਗੇ। ਹਰੇਕ ਬੰਦੇ ਨੂੰ ਉਹ ਮੰਡੀ ਦਾ ਬਾਹਲਾ ਫਾਇਦਾ ਸੀ ਬਾਈ ਜੀ, ਮੰਡੀਆਂ ਸਾਰੀਆਂ ਦਾ ਆਪਾਂ ਨੂੰ ਫਾਇਦਾ ਆ। ਬਾਕੀ ਜਿਹੜੀ ਉਹ ਮੰਡੀ ਆ ਵੀਰੇ, ਉਹ ਮੰਡੀ ਬਾਹਲੀ ਵੱਡੀ ਸੀਗੀ ਜਿੱਥੋਂ ਆਪਣੀ ਸਟਾਰਟਿੰਗ ਹੋਈ ਆ। ਉਹ ਮੰਡੀ ਜਿਵੇਂ ਵੀ ਆਪਣੀ ਚੱਲਦੀ ਸੀ ਬਾਈ ਜੀ, ਆਪਾਂ ਹੱਥ ਬੰਨ੍ਹ ਕੇ ਸਰਕਾਰਾਂ ਅੱਗੇ ਵੀ ਬੇਨਤੀ ਕਰਦੇ ਆ, ਠੀਕ ਆ ਜੀ ਗੱਲ, ਤੇ ਵੀ ਉਹ ਮੰਡੀ ਚੱਲਣੀ ਚਾਹੀਦੀ ਆ ਵੀਰੇ, ਕਿਸੇ ਵੀ ਢੰਗ ਨਾਲ ਚਲਾਉਣ, ਉਹ ਮੰਡੀ ਨੂੰ ਚਲਾਉਣ ਬਾਈ ਜੀ ਜ਼ਰੂਰ, ਸਾਡੀ ਹੱਥ ਬੰਨ੍ਹ ਕੇ ਬੇਨਤੀ ਆ। ਸਾਰੀ ਪਬਲਿਕ ਜਿਵੇਂ ਵੀ ਬਾਈ ਜੀ ਬਲਵਿੰਦਰ ਮਾਨ ਨਾਲ ਆਪਾਂ ਚੱਲੇ ਹੋਏ ਆ, ਉਵੇਂ ਹੀ ਚੱਲਦੇ ਰਹੀਏ ਬਾਈ ਜੀ। ਕਈ ਵਾਰੀ ਬਾਈ ਕਹਿੰਦੇ ਨੇ ਮੰਡੀ ਬੰਦ ਹੋ ਗਈ, ਸਾਨੂੰ ਵੀ ਪਤਾ ਵੀ ਦੋ ਤਿੰਨ ਮੰਡੀਆਂ ਬੰਦ ਹੋ ਗਈਆਂ ਬਾਈ ਜੀ। ਚਲੋ ਬਾਈ ਜੀ ਵੀ ਤੁਰੇ ਫਿਰਦੇ ਨੇਗੇ, ਇਹ ਨਹੀਂ ਗੱਲ ਹੈਗੀ, ਜਿੰਨਾ ਕੁ ਜ਼ੋਰ ਆ ਬਾਈ ਜੀ ਲਾਉਣਗੇ। ਪਰ ਆਪਾਂ ਵੀ ਸਰਕਾਰਾਂ ਅੱਗੇ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਆ ਵੀ ਜਿਵੇਂ ਵੀ ਇਹ ਮੰਡੀਆਂ ਚੱਲਦੀਆਂ ਨੇ ਵੀਰੇ, ਚੱਲਦੀਆਂ ਹੀ ਰਹਿਣ, ਪਰ ਇਹ ਗਰੀਬ ਜਨਤਾ ਦਾ ਬਾਈ ਜੀ ਵੱਧ ਤੋਂ ਵੱਧ ਧੰਦਾ ਆ, ਫਾਇਦਾ ਹੋ ਜਾਊਗਾ ਹਰੇਕ ਬੰਦੇ ਦਾ ਵੀਰੇ। ਦੇਖੋ ਕਈ ਵਾਰੀ ਐ ਹੁੰਦਾ ਬਾਈ ਨੂੰ ਵੀ ਆਪਾਂ ਯਾਰ ਮੰਡੀ ਤੇ ਜਾਂਦੇ ਆਂਗੇ, ਕਈ ਦਿਹਾੜੀਦਾਰ ਨੇ ਵੀਰੇ 5-4 ਹਜ਼ਾਰ ਰੁਪਈਆ ਪਾ ਕੇ ਮੰਡੀ ਦੇ ਵਿੱਚ ਤੁਰ ਪੈਂਦੇ ਨੇਗੇ। ਉਹ ਕੋਈ ਮੇਮਣਾ ਲੈ ਕੇ ਵੇਚ ਜਾਂਦਾ ਆ, ਕੋਈ ਬੱਕਰੀ ਲੈ ਕੇ ਵੇਚ ਜਾਂਦਾ ਆ, ਤਾਂ ਉਹਨਾਂ ਦਾ ਧੰਦਾ ਸੀ ਜਿਹੜਾ ਚੱਲਣ ਲੱਗ ਰਿਹਾ ਬਾਈ ਜੀ। ਠੀਕ ਆ ਜੀ, ਆਪਾਂ ਇਹੀ ਗੱਲ ਬਾਈ ਜੀ ਹੱਥ ਜੋੜ ਕੇ ਕਹਿੰਦੇ ਆ ਵੀ ਇਹ ਮੰਡੀ ਨੂੰ ਆਪਾਂ ਚਲਾਈਏ, ਰਲ ਮਿਲ ਕੇ ਚਲਾਓ ਬਾਈ ਜੀ। ਸਰਕਾਰਾਂ ਅੱਗੇ ਵੀ ਆਪਣੀ ਹੱਥ ਜੋੜ ਕੇ ਅਪੀਲ ਆ ਵੀ ਇਹ ਮੰਡੀ ਨੂੰ ਚਲਾਉਣਾ ਚਾਹੀਦਾ ਜੀ। ਧੰਨਵਾਦ।
ਹੋਰ ਬੋਲੋਗੇ ਜੀ ਕੋਈ?
ਹਾਂ ਬਾਬਾ ਤੁਸੀਂ।